ਅੱਜ ਥਾਣਾ talwara ਵਿੱਚ ਨਵ ਨਿਯੁਕਤ SHO ਪਰਮੋਦ ਕੁਮਾਰ ਨੇ ਪੱਤਰਕਾਰਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ, ਜਿਸ ਵਿੱਚ ਥਾਣਾ talwara ਦੇ ਅਧੀਨ ਪੈਂਦੇ ਇਲਾਕੇ ਵਿੱਚ ਆ ਰਹੀਆਂ ਸਮੱਸਿਆਵਾਂ ਬਾਰੇ ਚਰਚਾ ਕੀਤੀ ਗਈ। ਇਸ ਮੌਕੇ ਤੇ SHO talwara ਪਰਮੋਦ ਕੁਮਾਰ ਨੇ ਕਿਹਾ ਕਿ ਅਸੀਂ ਕਾਨੂੰਨ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵਚਨਬੱਧ ਹਾਂ ਤੇ ਕਿਸੇ ਵੀ ਨਾਗਰਿਕ ਨੂੰ ਕਦੀ ਵੀ ਸਾਡੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਹਰ ਸਮੇਂ ਹਾਜ਼ਰ ਹਾਂ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
talwara 'ਚ ਮੇਰੀ ਪਹਿਲੀ ਵਾਰ ਪੋਸਟਿੰਗ ਹੋਈ ਹੈ। ਤੁਹਾਡੇ ਸਹਿਯੋਗ ਨਾਲ ਸਾਰਾ ਕੁਛ ਹੀ ਚੱਲੇਗਾ ਇੱਥੇ। ਹੁਣ ਜਨਮ ਅਸ਼ਟਮੀ ਦਾ ਤਿਉਹਾਰ ਹੈਗਾ, ਇਹ 'ਚ ਵੀ ਫੋਰਸ ਬਾਹਰੋਂ ਮੰਗਾ ਕੇ ਅਸੀਂ ਪੂਰਾ ਤੁਹਾਨੂੰ ਵਧੀਆ ਇਹਦਾ ਰਿਜ਼ਲਟ ਦੇਵਾਂਗੇ। ਬਾਕੀ ਜਿਹੜੀ ਤੁਹਾਡੀ ਕੋਈ ਪ੍ਰੋਬਲਮ ਹੈਗੀ ਹੈ, ਮੇਰੇ ਨਾਲ ਸ਼ੋ ਸ਼ੇਅਰ ਜ਼ਰੂਰ ਕਰ ਲਓ ਇੱਕ ਵਾਰੀ ਖਬਰ ਲਾਉਣ ਤੋਂ ਪਹਿਲਾਂ, ਚਾਹੇ ਤੁਹਾਡਾ ਰਾਈਟ ਹੈ ਆਪਣਾ। ਜਿਹੜੀ ਕੋਈ ਹੈਗੀ ਹੈ ਝੂਠੀ ਖਬਰ ਦੀ ਬਜਾਏ ਆਪਣਾ ਮਾੜਾ ਨੂੰ ਵੈਰੀਫਾਈ ਜ਼ਰੂਰ ਕਰ ਲਈ ਵੀ ਹੈ ਮਸਲਾ ਕੀ ਹੈ। ਮੋਸਟਲੀ ਲੋਕੀ ਕੀ ਕਰਦੇ ਵੇ, ਝੂਠੀ ਖਬਰ ਦਾ ਬੜੀ ਛੇਤੀ ਸਾਡੇ ਮੀਡੀਆ ਅੱਜ ਕੱਲ੍ਹ ਚੱਲ ਪੈਂਦਾ। ਤੁਸੀਂ ਵੈਰੀਫਾਈ ਜ਼ਰੂਰ ਕਰ ਲਓ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਜਿਹੜੀ ਕੋਈ ਹੈਗੀ ਵੈਰੀਫਾਈ ਕਰ ਲਓ ਵੀ ਸੱਚ ਹੈ ਕੀ ਹੈ। ਸਾਡਾ ਵਰਸ਼ਨ ਲੈਣਾ ਤੁਸੀਂ, ਵਰਸ਼ਨ ਦੀ ਪ੍ਰੋਬਲਮ ਸਾਡੇ ਹੁਣ ਤੋਂ ਜਿਹੜੀਆਂ ਸੈਕਸ਼ਨਾਂ ਹੈਗੀਆਂ ਨਾ ਵੀ ਘੱਟੋ ਘੱਟ ਜੀਓ ਜਿਹੜੀ ਵਾਈਟ ਵਗੈਰਾ ਦਊਗਾ, ਉਹਦਾ ਕੋਈ ਨਾ ਕੋਈ ਹੱਲ ਆਪਾਂ ਆਪਣੇ ਅਫਸਰਾਂ ਪੁੱਛ ਕੇ ਦੇਖਦੇ ਕੀ ਹੋ ਸਕਦਾ। ਬਾਕੀ ਜਿਹੜੀ ਕੋਈ ਖਬਰ ਹੈ ਜ਼ਰੂਰ ਵੈਰੀਫਾਈ ਜ਼ਰੂਰ ਕਰ ਲਓ ਉਸ ਨੂੰ, ਮੈਂ ਤਾਂ ਇਹੀ ਰਿਕੁਐਸਟ।
ਸਰ, ਜੇ ਗੱਲ ਕਰੀਏ ਸਕੂਲੀ ਬੱਚਿਆਂ ਦੀ, ਸਕੂਲ ਵੀ ਬੱਚੇ ਜਿਹੜੇ ਆ ਚਾਰ ਚਾਰ ਜਣੇ ਮੋਟਰਸਾਈਕਲਾਂ 'ਚ, ਐਕਟਿਵਾ 'ਤੇ ਜਾਂਦੇ ਆ।
ਹਾਂਜੀ, ਇਹ ਤੁਹਾਨੂੰ ਦੋ ਤਿੰਨ ਦਿਨ 'ਚ ਕੋਈ ਨਹੀਂ ਇਹੋ ਜਿਹਾ ਮਿਲੇਗਾ ਸਕੂਲ ਦਾ।
ਔਰ
ਇਹ ਤਾਂ ਪ੍ਰੋਪਰ ਸਾਡੇ ਕੋਲ ਫੋਰਸ ਪਹਿਲਾਂ ਡਿਊਟੀ ਗਈ ਸੀ ਯਾਤਰਾ ਤੇ, ਅਮਰਨਾਥ ਯਾਤਰਾ ਤੇ, ਸਾਰੀ ਫੋਰਸ ਆ ਗਈ ਹੈ। ਇਹ ਤੁਹਾਨੂੰ ਸਾਰਾ ਟੋਟਲੀ ਇਹ ਕਲਚਰ ਦੋ ਦੋ ਤਿੰਨ ਤਿੰਨ ਚਾਰ ਚਾਰ ਟੜੇ, ਤਿੰਨ ਤਿੰਨ ਚਾਰ ਚਾਰ ਟੜੇ ਸਭ ਖਤਮ ਕਰ ਦਾਂਗੇ।
ਸਰ, ਇੱਕ ਨਾ ਬਾਜ਼ਾਰ ਵਿੱਚ ਅਕਸਰ ਜਾਮ ਦੇਖਣ ਨੂੰ ਮਿਲਦਾ ਜੀ।
ਇਹ ਵੀ ਤੁਹਾਡੇ ਦੋਨਾਂ ਪਾਸੇ ਨਾ ਅਸੀਂ ਪ੍ਰੋਪਰ ਲਾਣੇ, ਟ੍ਰੈਫਿਕ ਵਾਲੇ ਲਾਣੇ ਦੋ ਮੁਲਾਜ਼ਮ, ਕੋਈ ਵੱਡੀ ਗੱਡੀ ਐਂਟਰ ਨਹੀਂ ਹੋਏਗੀ ਉੱਥੋਂ। ਕਾਰਾਂ ਦਾ ਦੇਖਣੇ ਕਾਰਾਂ ਦਾ ਕੀ ਹੋ ਸਕਦਾ, ਜਾਂ ਪ੍ਰੋਪਰ ਪਾਰਕਿੰਗ ਕਰਕੇ ਕਾਰਾਂ ਲਾਉਣ ਆਪਣੀਆਂ।
ਸਰ ਸਰ ਦੇਖਿਆ ਜਾਏ ਤੁਸੀਂ ਕਿਹਾ ਵੀ ਸਾਡੇ ਕੋਲੋਂ ਇਨਫੋਰਮੇਸ਼ਨ ਲੈਣ 'ਚ ਕਈ ਵਾਰ ਤੁਹਾਡੇ ਅਧਿਕਾਰੀ ਕੋਈ ਦੱਸਣ ਤੋਂ ਬਿਨਾਂ ਵੀ ਮਨਾ ਕਰ ਦਿੰਦੇ ਆ, ਫਿਰ ਉਹ ਤੋਂ ਕਿੱਥੋਂ ਪੱਖ ਲਈਏ ਆਪਾਂ ਕਿਸੇ ਦਾ ਜਾ ਕੇ?
ਦੇਖੋ, ਜਿਹੜੀ ਪੱਖ ਵਾਲੀ ਤੁਹਾਨੂੰ ਗੱਲ ਦੱਸੀ ਹੈ, ਸਾਡੇ ਰਿਟਰਨ ਦੇ ਵਿੱਚ ਨਾ ਸਾਡੇ ਕੋਲ ਜਿੱਦਾਂ ਹੈਗਾ ਵੀ ਘੱਟੋ ਘੱਟ ਸਾਡੇ ਜੀਓ ਹੀ ਇਹਦਾ ਕਰਨਗੇ। ਬਾਕੀ ਕੋਈ ਗੱਲ ਨਹੀਂ, ਜਿਹੜਾ ਅਸੀਂ ਆਪਣੇ ਅਫਸਰਾਂ ਥਰੂ ਤੁਹਾਨੂੰ ਕੰਟੈਕਟ ਕਰਨਗੇ ਸਾਡੇ।
ਸਰ, ਜੇ ਗੱਲ ਕੀਤੀ ਜਾਵੇ talwara ਬੀਬੀਐਮਬੀ ਨਰਸਰੀ ਗਰਾਊਂਡ ਹੈ, ਇੱਕ ਨਸ਼ੇੜੀਆਂ ਦਾ ਅੱਡਾ ਬਣਿਆ ਔਰ ਖਾਲੀ ਕੁਆਟਰ ਜਿਹੜੇ ਬੀਬੀਐਮਬੀ ਦੇ ਜਿਹੜੇ ਉਹਨਾਂ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ ਉੱਥੇ ਰੌਡੀ
ਇਹ ਤਾਂ ਹੁਣ ਬੀਬੀਐਮਬੀ ਨੂੰ ਚਾਹੀਦਾ ਆਪਣੇ ਕੁਆਟਰ ਚੈੱਕ ਕਰਨ, ਉਹਦੇ ਜਿਹੜੇ ਕੁਆਟਰ ਮਾਸਟਰ ਲਾਏ ਉਹਨੂੰ ਚਾਹੀਦਾ ਵੀ ਅਸੀਂ ਦੇਖੀਏ, ਸਾਡਾ ਸਹਿਯੋਗ ਚਾਹੀਦਾ, ਅਸੀਂ ਬੈਠੇ ਹਾਂ। ਬਾਕੀ ਅਸੀਂ ਆਪਣੇ ਤੌਰ ਤੇ ਵੀ ਕਰਦੇ ਹਾਂ।
ਸਰ, ਨਹਿਰਾਂ 'ਚ ਵੀ ਜਿਹੜੇ ਅਕਸ- ਅਕਸਰ ਮੁੰਡੇ ਨਸ਼ਾ ਪੀ ਕੇ ਬੈਠੇ ਰਹਿੰਦੇ ਆ ਉੱਥੇ ਵੀ ਜਿਹੜੇ।
ਨਹਿਰਾਂ ਦੇ ਕਨਾਲ ਡਿਪਾਰਟਮੈਂਟ ਹੈਗਾ ਉਹਨਾਂ ਦਾ, ਉਹ ਵੀ ਕਰਨ, ਆਪਾਂ ਜਿਹੜਾ ਸਾਡਾ ਸਹਿਯੋਗ ਅਸੀਂ ਬੈਠੇ ਹਾਂ।
ਸਰ, ਪਹਿਲੇ ਜਿਹੜੀ ਸੀ ਗੱਡੀ ਸਾਇਰਨ ਮਾਰਦੀ ਸੀ, ਲੰਘਦੀ ਸੀ ਨਸ਼ੇੜੀਆਂ ਔਰ ਦਹਿਸ਼- ਦਹਿਸ਼ਤ ਪੈਂਦੀ ਸੀ ਸੀ ਉਹ ਗੱਡੀ ਜਿਹੜੀ ਸਾਇਰਨ ਕਾਫੀ ਲੰਬੇ ਸਮੇਂ ਤੋਂ ਜਿਹੜੀ ਸਾਇਰਨ ਬੰਦ ਹੋਇਆ ਪਿਆ
ਨਹੀਂ, ਕੋਈ ਨਹੀਂ, ਅਸੀਂ ਪੀਸੀਆਰ ਸ਼ੁਰੂ ਕਰ ਰਹੇ ਹਾਂ।
ਜੀ।
ਪੀਸੀਆਰ ਸਾਡੇ ਚੱਲ ਪਏ ਨੇ। ਅਸੀਂ ਸਾਡੀ ਗੱਡੀ ਚੌਵੀ ਘੰਟੇ ਘੁੰਮਦੀ ਹੈ। ਮੈਂ ਆਪ ਵੀ ਗੱਡੀ ਰਾਤ ਨੂੰ ਸਾਡੀ ਰਾਤ ਨੂੰ ਸਾਰੀ ਰਾਤ ਬਾਹਰ ਗੱਡੀ ਰਹਿੰਦੀ ਹੈ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸ਼ਹਿਰ ਵਾਲਿਆਂ ਸਾਨੂੰ ਪੂਰਾ ਸਹਿਯੋਗ ਦਿਓ। ਜੇ ਕਿਸੇ ਦਾ ਕੋਈ ਨਸ਼ਾ ਕਰਦਾ ਹੈ, ਕਿਸੇ ਦਾ ਕੋਈ ਉਹਦਾ ਇਲਾਜ ਕਰਾ ਸਕੀਏ ਆਪਾਂ, ਜੇ ਕੋਈ ਵੇਚਦਾ ਫੜ ਕੇ ਅੰਦਰ ਭੇਜ ਸਕੀਏ ਆਪਾਂ। ਬਾਕੀ ਤੁਹਾਡੇ ਸਹਿਯੋਗ ਨਾਲ ਸਾਰਾ ਕੁਛ ਹੈ। ਸ਼ਹਿਰ ਵਾਲੇ ਸਾਨੂੰ ਸਹਿਯੋਗ ਕਰਨ, ਅਸੀਂ ਹਰ ਪਲ ਵਾਸਤੇ ਤੁਹਾਡੀ ਸੇਵਾ ਵਾਸਤੇ ਬੈਠੇ ਚੌਵੀ ਫੋਰ।